Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਪੁਲਿਸ ਜ਼ਿਲ੍ਹਾ ਬਟਾਲਾ ਦੇ ਕਸਬਾ ਡੇਰਾ ਬਾਬਾ ਨਾਨਕ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਡੇਰਾ ਬਾਬਾ ਨਾਨਕ 'ਚ ਪੁਲਿਸ ਅਤੇ ਗੈਂਗਸਟਰਾਂ ਵਿੱਚ ਗੋਲੀ ਚੱਲੀ ਹੈ। ਇਹ ਸਾਰੀ ਜਾਣਕਾਰੀ ਐਸਐਸਪੀ ਬਟਾਲਾ ਸੁਹੇਲ ਮੀਰ ਆਈਪੀਐਸ ਨੇ ਮੀਡੀਆ ਨਾਲ ਸਾਂਝੀ ਕੀਤੀ। ਉਹਨਾਂ ਦੱਸਿਆ ਕਿ ਬੀਤੀ ਇੱਕੀ ਅਗਸਤ ਨੂੰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਦੁਕਾਨਦਾਰ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਸਨ, ਜਿਸ ਦੀ ਛਾਣਬੀਣ ਕਰਦੇ ਹੋਏ ਪੁਲਿਸ ਵੱਲੋਂ ਚਾਰ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਸੀ, ਜਿਨ੍ਹਾਂ ਵਿੱਚੋਂ ਦੋ ਵਿਅਕਤੀਆਂ ਨੂੰ ਅੱਜ ਰਿਕਵਰੀ ਲਈ ਲਿਆਂਦਾ ਗਿਆ ਸੀ ਅਤੇ ਉਹਨਾਂ ਵਿਅਕਤੀਆਂ ਨੇ ਰਿਕਵਰੀ ਦੌਰਾਨ ਜਿੱਥੇ ਉਹਨਾਂ ਨੇ ਹਥਿਆਰ ਲੁਕਾਏ ਸਨ, ਉੱਥੋਂ ਹਥਿਆਰ ਲੈ ਕੇ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ। ਉਹਨਾਂ ਨੇ ਕਿਹਾ ਕਿ ਜਵਾਬੀ ਫਾਇਰਿੰਗ ਵਿੱਚ ਇਹ ਦੋਨੋਂ ਵਿਅਕਤੀ ਜ਼ਖਮੀ ਹੋਏ ਹਨ, ਜਿਨ੍ਹਾਂ ਨੂੰ ਜ਼ਖਮੀ ਹਾਲਤ ਵਿੱਚ ਬਟਾਲਾ ਦੇ ਸਿਵਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਇੱਥੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਦੋਨਾਂ ਵਿਅਕਤੀਆਂ ਦੇ ਨਾਂ ਅਰਸ਼ਦੀਪ ਸਿੰਘ ਅਤੇ ਰਵੀ ਹਨ, ਜਿਨ੍ਹਾਂ ਦੀ ਉਮਰ ਇੱਕੀ ਸਾਲ ਤੇ ਉੱਨੀ ਸਾਲ ਹੈ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube ਅਤੇ Facebook ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The R N News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੀਵਾਲ ਅਤੇ ਰਿੰਕੂ ਰਾਜਾ ਦੀ ਖਾਸ ਰਿਪੋਰਟ।
ਇੱਕੀ ਅਗਸਤ ਨੂੰ ਇੱਕ ਵਾਰਦਾਤ ਹੋਈ ਸੀਗੀ। ਇੱਥੇ ਇੱਕ ਲੋਕਲ ਬਿਜ਼ਨਸਮੈਨ ਹੈ ਅ, ਡੇਰਾ ਬਾਬਾ ਨਾਨਕ ਦੇ ਵਿੱਚ, ਉਹਨੂੰ ਪਹਿਲਾਂ ਐਕਸਟੋਰਸ਼ਨ ਕਾਲਸ ਆ ਰਹੀਆਂ ਸੀਗੀਆਂ।
ਮੇਰਾ ਫੋਨ ਨਾ ਬੰਦ ਕਰ ਮੇਰਾ ਭਾਈ, ਛਤਰੀ ਡੰਡੀ ਆਣ ਡਈ।
ਉਸ ਤੋਂ ਬਾਅਦ ਇੱਕੀ ਤਰੀਕ ਨੂੰ ਕਰੀਬਨ ਛੇ ਵੱਜ ਕੇ ਵੀਹ ਮਿੰਟ ਅ, ਸ਼ਾਮੀ ਉਹਦੇ ਦੁਕਾਨ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀ।
ਬਸ।
ਸੋ ਦੋ ਨਕਾਬਪੋਸ਼ ਅ, ਬੰਦੇ ਆਏ ਸੀਗੇ ਮੋਟਰਸਾਈਕਲ ਦੇ ਉੱਤੇ, ਉਹਨਾਂ ਨੇ ਦੁਕਾਨ ਦੇ ਉੱਤੇ ਗੋਲੀਆਂ ਚਲਾ ਕੇ ਉਹ ਭੱਜ ਗਏ ਸੀਗੇ। ਉਸ ਤੋਂ ਬਾਅਦ ਇਮੀਡੀਏਟਲੀ ਇਹਦੇ ਵਿੱਚ ਅਸੀਂ ਪਰਚਾ ਦਰਜ ਕਰਤਾ ਐਂਡ ਇਸ ਜੁਰਮ ਦੀ ਸੰਗੀਨਤਾ ਨੂੰ ਸਮਝਦੇ ਹੋਏ ਇਹਦੇ ਵਿੱਚ ਅਸੀਂ ਟੀਮਸ ਬਣਾਈਆਂ under the supervision of S P D ਸਾਹਿਬ, ਇਹਨਾਂ ਦੇ ਨਾਲ D S P Dera Baba Nanak, incharge C I A, S H O Dera Baba Nanak and ਬਾਕੀ ਜਿਹੜੀ ਸਾਡੀ ਟੈਕਨੀਕਲ ਟੀਮਸ ਹੈ, ਇਹ ਫਿਰ ਇਨਵੈਸਟੀਗੇਸ਼ਨ ਦੇ ਵਿੱਚ ਲੱਗ ਗਏ।
ਮੇਰਾ ਫੋਨ ਬੰਦ ਹੋ ਜਾਣਾ। ਕਿੱਦਾਂ ਫੋਨ ਬੰਦ ਹੋ ਜਾਏਗਾ? ਮੈਂ ਹੱਥ ਲਾਉਣਾ। ਕੌਣ ਹੈ? ਛਤਰੀ ਆਣੀ ਤੁਹਾਡੀ ਵਿੱਚ। ਬਸ।
So collecting the human intelligence and technical intelligence, ਬੜੀ ਮਿਹਨਤ ਕਰਕੇ, ਸ਼ਿੱਦਤ ਦੇ ਨਾਲ ਕੰਮ ਕਰਕੇ ਇਹਦੇ ਵਿੱਚ ਜਿਹੜੇ ਅਕਿਊਜ਼ਡ ਸੀਗੇ, ਇਵੈਂਚੁਅਲੀ ਦੇ ਵਰ ਟ੍ਰੇਸਡ। ਸੋ ਉਸ ਤੋਂ ਬਾਅਦ ਇਹ ਹੋਇਆ ਕਿ ਅ, ਇਹ ਜਿਹੜੇ ਬੰਦੇ ਟ੍ਰੇਸ ਹੋਏ, ਅ, ਉਹਨਾਂ ਤੇ ਉੱਤੇ ਮਤਲਬ ਅ, ਅੱਜ ਸਵੇਰੇ ਉਹ ਰੇਡ ਰੂਡ ਕਰਕੇ ਦੇ ਵਰ ਅਰੈਸਟਡ। ਸੋ ਚਾਰ ਬੰਦੇ ਅਰੈਸਟ ਕੀਤੇ ਗਏ। ਫਿਰ ਜਦੋਂ ਅਸੀਂ ਛਾਨਬੀਨ ਕਰ ਰਹੇ ਸੀ ਵੈਪਨਸ ਦੇ ਬਾਰੇ ਜਿਨ੍ਹਾਂ ਦੇ ਅ, ਰਾਹੀਂ ਸ਼ੂਟਿੰਗ ਹੋਈ ਸੀਗੀ, ਤਾਂ ਦੋ ਬੰਦੇ ਉਹਨਾਂ ਚੋਂ ਸੀਗੇ who had the information ਕਿ ਵੈਪਨਸ ਕਿੱਥੇ ਹੈਗੇ ਨੇ। ਤਾਂ ਉਹਨਾਂ ਨੂੰ ਰਿਕਵਰੀ ਕਰਨ ਲਈ ਫਿਰ ਅ, ਪੁਲਿਸ ਟੀਮ ਇਸ ਸਪੌਟ ਤੇ ਲੈ ਕੇ ਆਈ ਸੀਗੀ, because ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਸੀ ਕਿ ਫਲਾਨੀ ਜਗ੍ਹਾ ਹੈਗੀ। ਤਾਂ ਉੱਥੇ ਉੱਪਰ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੀ ਗੱਡੀ ਆਈ ਸੀਗੀ। ਜਦੋਂ ਮਤਲਬ ਉਹ ਥੱਲੇ ਉਤ- ਉਤਰਨ ਲੱਗੇ ਤਾਂ they jump out from the vehicle. ਉਸ ਤੋਂ ਬਾਅਦ ਉਹਨਾਂ ਨੂੰ ਪਤਾ ਸੀਗਾ ਕਿ ਉਹਨਾਂ ਦੇ ਵੈਪਨਸ ਕਿੱਥੇ ਹੈ, ਤਾਂ they took the possession of the weapons and ਉਹਨਾਂ ਨੇ ਪੁਲਿਸ ਪਾਰਟੀ ਨੂੰ ਓਵਰਪਾਵਰ ਕਰਕੇ ਉਹਨਾਂ ਤੇ ਜਿਹੜਾ ਹੈ ਫਾਇਰ ਕਰਤਾ।
ਤਾਂ ਪੁਲਿਸ ਪਾਰਟੀ ਨੇ ਸ਼ੋਇੰਗ ਦਾ ਅਟਮੋਸਟ ਰੈਸਟ੍ਰੇਂਟ ਪਹਿਲਾਂ ਉਹਨਾਂ ਨੂੰ ਵਾਰਨ ਕਰਤਾ, ਉਸ ਤੋਂ ਬਾਅਦ ਅ, ਹਵਾ 'ਚ ਫਾਇਰ ਕਰਤਾ। ਜਦੋਂ ਉਹਨਾਂ ਨੇ ਅ, ਉਹ ਕੰਟੀਨਿਊਅਸਲੀ ਸ਼ੂਟਿੰਗ ਕਰਦੇ ਰਹੇ, ਉਸ ਤੋਂ ਬਾਅਦ ਵੀ ਪੁਲਿਸ ਨੇ ਫਿਰ ਜਵਾਬੀ ਕਾਰਵਾਈ ਦੇ ਵਿੱਚ ਉਹਨਾਂ ਤੇ ਫਾਇਰ ਕਰਤਾ। ਉਹਦੇ ਵਿੱਚ ਜਿਹੜੇ ਦੋ ਅ, ਬੰਦੇ ਸੀਗੇ, they have sustained injuries and ਉਸ ਤੋਂ ਬਾਅਦ ਪਹਿਲਾਂ ਅਸੀਂ ਲੋਕਲ ਹਸਪੀਟਲ ਉਹਨਾਂ ਨੂੰ ਲੈ ਕੇ ਗਏ, where they have been shifted to Civil Hospital Batala. They are safe. ਨਹੀਂ, ਇੱਥੇ ਜਿਵੇਂ ਮੈਂ ਕਹਿ ਰਿਹਾ ਸੀਗਾ ਕਿ ਉਹਨਾਂ ਚੋਂ ਜਿਹੜੇ ਦੋ ਬੰਦੇ ਜਿਨ੍ਹਾਂ ਕੋਲ ਇਨਫੋਰਮੇਸ਼ਨ ਸੀਗੀ ਵੈਪਨਸ ਦੇ ਬਾਰੇ, ਉਹਨਾਂ ਨੂੰ ਇੱਥੇ ਲੈ ਕੇ ਆਏ। ਪ੍ਰੀਲਿਮਿਨਰੀ ਤੌਰ ਤੇ ਜਿਹੜੀ ਇਨਫੋਰਮੇਸ਼ਨ ਆਈ ਹੈ, ਚਾਰ ਫਾਇਰ ਕਰਤੇ ਅ, ਪੁਲਿਸ ਦੇ ਉੱਤੇ।
ਛੱਡ ਦੇ, ਛਤਰੀ ਕਿਹਨੇ ਫੜੀ ਮੇਰੀ?
ਤੁਸੀਂ ਨਿਸ਼ਾਨ ਵੀ ਦੇਖ ਸਕਦੇ ਹੋ ਦਰਖਤਾਂ ਦੇ ਉੱਤੇ ਉਹਨਾਂ ਦੇ ਜਿਹੜੇ ਅ, ਉਹ ਲੱਗੇ ਹੈ। ਇਹ ਜਿਹੜੇ ਅ, ਆਪਣੇ ਜਿਹੜਾ ਪਿਸਟਲ ਹੈ ਗਲਾਕ, ਉਹਦੇ ਰਾਹੀਂ ਉਹ ਅ, ਜਵਾਬੀ ਕਾਰਵਾਈ ਹੋਈ ਹੈ। ਉਹਦੇ ਵਿੱਚ ਚਾਰ, ਪਹਿਲਾਂ ਮੈਂ ਜਿਵੇਂ ਕਹਿ ਰਿਹਾ ਸੀਗਾ, ਪਹਿਲਾਂ ਹਵਾ ਦੇ ਵਿੱਚ ਫਾਇਰ ਕਰਤਾ ਗਿਆ, ਉਸ ਤੋਂ ਬਾਅਦ ਦੋ ਸ਼ਾਟਸ, ਇੱਕ ਇੱਕ ਸ਼ਾਟ ਉਹਨਾਂ ਨੂੰ ਲੱਗਿਆ।
ਸਰ ਇਹਨਾਂ।
ਕ੍ਰਿਮੀਨਲ ਬੈਕਗ੍ਰਾਉਂਡ ਜਿਹੜਾ ਡਿਟੇਲਡ ਹੈ, ਅਸੀਂ ਉਹਨੂੰ ਖੰਗਾਲ ਰਹੇ, ਦੇਖ ਰਹੇ ਨੇ, ਉਹ ਆਪਾਂ ਸਬਸੀਕੁਐਂਟਲੀ। ਇਹ ਕਾਮਯਾਬੀ ਹੈ ਕਿਉਂਕਿ ਇਸ ਤਰ੍ਹਾਂ ਇਹ ਅ, ਮਤਲਬ ਐਕਸਟੋਰਸ਼ਨ ਰਿੰਗ ਪ੍ਰੋਪਰਲੀ ਚੱਲਦੀ ਸੀਗੀ। ਇਹਦੇ ਵਿੱਚ ਕਰੀਬਨ ਪੰਜਾਹ ਲੱਖ ਦੀ ਅ, ਫਿਰੌਤੀ ਇਸ ਬੰਦੇ ਤੋਂ ਮੰਗ ਰਹੇ ਸੀਗੇ ਐਂਡ ਇੰਟਰਸਟਿੰਗਲੀ ਇਸ ਬੰਦੇ ਦੇ ਉੱਤੇ ਪਹਿਲਾਂ ਵੀ ਗੋਲੀ ਚੱਲੀ ਸੀਗੀ, ਉਦੋਂ ਵੀ ਅ, ਬੰਦੇ ਫੜੇ ਗਏ ਸੀਗੇ, ਬਟ ਉਸ ਤੋਂ ਬਾਅਦ ਫਿਰ ਇਹ ਮਤਲਬ ਇਨਸੀਡੈਂਟ ਹੋਇਆ।
ਸਰ, ਮੈਂ ਗਾਂਹ ਕਰੋ ਥੋੜਾ ਜਿਹਾ।
ਤਾਂ ਵੱਡੀ ਕਾਮਯਾਬੀ ਹੈ। ਇਹਦੇ ਵਿੱਚ ਕਾਫੀ ਮਿਹਨਤ ਕੀਤੀ ਟੀਮ ਨੇ ਐਸਪੀ ਡੀ ਸਾਹਿਬ ਦੇ ਨੇਤਰਤਵ ਵਿੱਚ ਐਂਡ ਇਵੈਂਚੁਅਲੀ ਮਤਲਬ ਅ, ਵੱਡੀ ਉਪਲਬਧੀ ਹੈ ਫਾਰ ਡਿਸਟ੍ਰਿਕਟ ਪੁਲਿਸ। ਇਹ ਆਪਾਂ ਡਿਟੇਲ ਚ ਮੀਡੀਆ ਦੇ ਨਾਲ ਸ਼ੇਅਰ ਕਰਦੇ ਹਾਂ। ਫਿਲਹਾਲ ਜਿਹੜੀ ਇਹ ਪ੍ਰੀਲਿਮਿਨਰੀ ਡਿਟੇਲ ਸੀ।
Thank you.